ਚੁਗਲੋ ਚੁਗਲੋ।
ਓਏ ਬਾਤ ਸੁਣੀ ਹੈ ਤੈਨੂੰ?
ਹਾਂ ਹਾਂ ਸੁਣੀ ਆ ਮੈਨੂੰ ਵੀ, ਉਹ ਅੰਦਰੋਂ ਆਉਂਦੀ ਹੁੰਦੀ ਆਪਣੇ ਬਾਜ।
ਓਏ ਅੰਦਰ ਚਗਲੋ ਚਗਲੋ,
ਉਹ ਜੇ ਜਿਹਾ ਬੰਦਾ ਉਹੋ ਜੀ ਬਾਜ ਸੁਣਦੀ ਆ। ਉਹ ਮੈਨੂੰ ਤਾਂ ਐ ਸੁਣਿਆ ਪ੍ਰਮਾਤਮਾ ਅੰਦਰੋਂ ਕਹਿੰਦਾ ਵੀ ਚੁਗਲੋ ਚੁਗਲੋ ਪੁੱਤ ਚੁਗਲੋ, ਚਗਲੋ ਨਹੀਂ ਕਿਹਾ ਚੁਗਲੋ ਕਿਹਾ।
ਮੈਂ ਤਾਂ ਚਗਲੋ ਸੁਣਿਆ।
ਓਏ ਫਿਰ ਉਹੀ ਗੱਲ, ਜਿਹੇ ਜਿਹਾ ਬੰਦਾ ਉਹੋ ਜੀ ਬਾਤ ਸੁਣਦੀ ਆ। ਇਹ ਰੱਬ ਬਾਜਾਂ ਮਾਰਦਾ ਹੁੰਦਾ ਬੰਦੇ ਨੂੰ ਚੰਗਾ ਮਾੜਾ ਟਾਈਮ ਕਰਨ ਲੱਗੇ, ਉਹ ਬਾਜ ਆਉਂਦੀ ਹੁੰਦੀ ਅੰਦਰੋਂ।
ਚੋਰ।
ਓਏ ਤੈਨੂੰ ਫੇਰ ਸੁਣਿਆ?
ਹੈਂ ਮੈਨੂੰ ਵੀ ਸੁਣਿਆ ਯਾਰ, ਉਹ ਮੈਨੂੰ ਵੀ ਐਂ ਸੁਣਿਆ ਚੋਰ।
ਕਹਿੰਦਾ ਚੋਰ।
ਉਹ ਇਹ ਨਾ ਬੰਦੇ ਜਦੋਂ ਕੋਈ ਆਪਾਂ ਮਾੜਾ ਕੰਮ ਕਰਦੇ ਆ ਨਾ, ਉਹ ਪ੍ਰਮਾਤਮਾ ਲਾਹਨਤ ਪਾਉਂਦਾ ਬੰਦੇ ਨੂੰ।
ਹਾਂ, ਅੰਦਰੋਂ ਆਪੇ ਆਵਾਜ਼ ਆਉਂਦੀ ਹੈ।
ਹਾਂ ਜਿਵੇਂ ਪਹਿਲੇ ਕਿਹੜਾ ਸੀ ਚੁਗਲੋ ਚੁਗਲੋ, ਹੁਣ ਚੋਰ ਆ ਗਿਆ।
ਹਾਂ ਚੋਰ।
ਓਏ ਆ ਕਿਵੇਂ ਨਰਮਾ ਜਾ
ਓਏ ਛੋਟ ਕੱਦ ਹੀ ਬੜਾ ਛੋਟਾ, ਬਣਨੇ ਨਹੀਂ ਕੁਛ।
ਲੈ ਖਿੜਿਆ ਜਾ ਨਰਮਾ।
ਕੱਦ ਹੋਵੇ ਉਹਦਾ ਪੂਰਾ ਤਗੜਾ ਟਾਲੀਆਂ ਵਾਂਗੂ।
ਆਉ ਸੇ ਆਉ ਸੇ ਆਉ ਸੇ
ਹਾਂ, ਪੰਜ ਪੰਜ ਮਿੰਟਾਂ ਦੇ ਵਿੱਚ ਗੱਟਾ ਭਰ ਜੇ, ਵੱਡਾ ਵੀ ਖਾਲਾ ਲੈ।
ਭਰ ਲੈ ਭਰ ਲੈ, ਤੂੰ ਐ ਦੇਖ ਇੱਥੇ ਕੋਈ ਬੰਦਾ ਤਾਂ ਨਹੀਂ ਆ, ਇੱਥੇ ਰੁਕ ਲੈਨੇ।
ਹਾਂ, ਉਹ ਤੂੰ ਪਤਾ ਪੁਤਾ ਕੀਤਾ ਕਿ ਨਹੀਂ?
ਕਿਵੇਂ ਉਹ ਪਤਾ ਪਤਾ ਕੱਖ ਨਹੀਂ ਕੀਤਾ, ਤੂੰ ਬਸ ਚੁੱਪ ਕਰਕੇ ਵੜ ਜਾ, ਇੱਥੇ ਕੀ ਪਤਾ ਕਰ ਲਾਂਗੇ। ਐਂ ਪਤਾ ਕਰਕੇ ਤੁਹਾਡੇ ਚ ਨਰਮੇ ਚ ਨਰਮਾ ਚੁਗਣਾ, ਸਾਨੂੰ ਦੱਸ ਦਿਓ ਅਸੀਂ ਚੁਗਣਾ।
ਉਹ ਨਹੀਂ ਨਹੀਂ, ਆਸੇ ਪਾਸੇ ਕੋਈ ਲਿਹਾਜੀ ਭਾਜੀ ਹੁੰਦਾ ਪਿੰਡ ਦਾ।
ਨਾ ਨਾ ਇਹੋ ਜਿਹੇ ਕੰਮ ਦੀ ਕਾਹਦੀ ਲਿਆ ਜਾ, ਇਹ ਤਾਂ ਆਪਦੇ ਦਮ ਤੇ ਕਰਨੀ ਪੈਂਦੀ ਹੈ ਬਿੱਲੇ, ਚੋਰੀ ਤੇ ਬਦਮਾਸ਼ੀ ਤਾਂ। ਆ ਜਾ।
ਲੈ ਬਿੱਲੂ,
ਹਾਂ
ਕੋਈ ਨਹੀਂ ਇੱਥੇ, ਆ ਜਾ।
ਐਂ ਕਰ, ਆਹ ਖੜਾ ਮੋਟਰਸਾਈਕਲ ਲਾਓ ਕਹਤੇ, ਜੇ ਲੋੜ ਪਈ ਤਾਂ ਛੱਡ ਕੇ ਭੱਜਾਂਗੇ।
ਹਾਂ ਖੜ ਜਾ, ਵੱਡਾ ਗੱਟਾ ਪੁਲੀ ਥੱਲੇ ਦੇ ਦੇ।
ਹਾਂ
ਆ ਝੋਲੀਆਂ ਫੜੀ ਹੈ ਨੀ,
ਨੇੜੇ ਤੇੜੇ ਕੋਈ ਨਹੀਂ, ਨੇੜੇ ਤੇੜੇ ਉਹ ਇਦੂ ਬਾਅਦ ਆਉਂਦਾ ਵੀ ਨਹੀਂ, ਦੋ ਵਜੇ ਨੂੰ ਤਾਂ ਆਪਾਂ ਟੱਪ ਜਾਂਗੇ। ਆਇਆ ਘੰਟਾ ਝੁੱਟ ਹੋਰ ਖੇਡਣ ਦੀ ਤਿਆਰੀ ਲਾਉਣੀ ਆ ਸਾਰੀ।
ਉਹ ਖੇਡਣਾ ਵੀ ਹੈ। ਹੂੰ ਦੇਖ ਦੇਖ,
ਛੇ ਪੰਜ ਵਜੇ ਖੇਡਣ ਲੱਗ ਜਾਂਦੇ ਆ। ਉਹ ਇੱਥੋਂ ਨਾ ਫੜ, ਆ ਜਾ, ਬੋਲੀ ਨਾ ਮਾੜਿਆ ਤੇਰੇ
ਅੱਛਾ ਕਿ ਬਿੱਲੂ ਜੇ ਜੱਟ ਆ ਗਿਆ ਨਾ ਪਿੰਜਰੀਆਂ ਪਾੜ ਦੂ।
ਪਾੜੂਆ ਸਹੀ ਬਲੇ ਹੁਣ ਕਰਗੇ ਕੀ। ਖੜ ਜਾ ਇਹ,
ਤੇਰੇ ਪੇ
ਓਏ ਖੜ ਜਾ, ਕਿਤੇ ਉਹੀ ਨਾ ਤੋੜ ਦੇਣਾ ਆਪਾਂ ਨੂੰ। ਆ ਜਾ ਆ ਜਾ ਆ ਜਾ, ਉੱਥੇ ਜੇ ਬਹਿ ਜਾ, ਉਰੇ ਆ ਜਾ, ਬਾਈ ਕੇ ਚੁੱਕ ਲਾ, ਇੱਥੇ ਬਹਿ ਜਾ।
ਲਸ ਲਸ ਕਰ ਰਿਹਾ
ਜਮਾ ਛੇਤੀ ਛੇਤੀ ਫੜ ਲਾ। ਇਹ ਹੈ ਤਾਂ ਰੂਈ ਕੱਲੀ ਯਾਰ ਇਹ ਕਿ ਗਾਂ ਹੋ ਜਗੀ।
ਰੂਣੀ। ਓਏ ਥੱਲੜੇ ਫੁੱਟ ਐ, ਪਹਿਲਾ ਫੁੱਟਿਆ ਇਹ, ਤਾਂ ਵਾਲੇ ਬੜੀ ਭਾਰੇ ਐ।
ਹਾਂ
ਆ ਦੇਖ
ਕਰ ਲਾ ਇਕੱਠੇ, ਮਿੰਟ ਮਾਰ ਗੱਟਾ ਭਰ ਕੇ ਉੱਡ ਚੱਲ ਗਏ।
ਗੱਟਾ ਮੂੰਹ ਤੱਕ ਭਰਨਾ, ਖਾਣ ਵਾਲਾ ਫੀਡ ਵਾਲਾ ਉਹ।
ਬਸ ਵੀ ਓਏ ਭਰ ਲਾਂਗੇ ਭਰ ਲਾਂਗੇ, ਚਾਰ ਝੋਲੇ ਮਾਰ ਯਾਰ, ਜੇ ਉਹਨੂੰ ਕੋਈ ਆਵੇ ਘੰਟਾ ਲਾਉਣਾ ਨਹੀਂ ਆਪਾਂ, ਘੰਟੇ ਤੋਂ ਪਹਿਲਾਂ ਪਹਿਲਾਂ ਉੱਡ ਜਗੇ।
ਹਾਂ ਹੋਰ ਇਹ ਤਾਂ ਆਪਣੀ ਕਮਾਈ ਹੈ ਬਈ।
ਨੀ ਪੁੱਤ ਜੱਟਾਂ ਦਾ ਹਲ ਵਾਹੁੰਦਾ ਵੱਡੇ ਤੜਕੇ ਦਾ, ਤੇਰੀ ਅੱਖਾਂ ਮੂਹਰੇ ਦਿਖਦੀ ਸੂਰਤ ਪਿਆਰੀ।
ਹੈਂ, ਨਰਮਾ ਤਾਂ ਦੂਜੇ ਖੇਤ ਚੁਗੀ ਜਾਂਦੇ ਆ, ਇੱਧਰ ਕੋਈ ਦੀਂਦਾ ਨਹੀਂ। ਮੋਟਰਸਾਈਕਲ ਕਿਹਦਾ ਹੈ? ਉਹਨਾਂ ਤਾਂ ਖੇਤ ਨੂੰ ਸਿੱਧੇ ਪਹੀ ਜਾਂਦੇ, ਉਹਨਾਂ ਤਾਂ ਕਿਸੇ ਦਾ ਹੋਣਾ ਹੀ ਨਹੀਂ। ਉਹ ਤੇ ਊਂ ਨਾ ਕੋਈ ਹੀਮ ਕੀਮ ਹੋ ਜੇ, ਕੱਲ ਰਿਸ਼ਤੇਦਾਰਾਂ ਦੇ ਨਰਮਾ ਚੁੱਕ ਕੇ ਲੈ ਕੇ ਗਏ ਆ। ਖੜ ਜਾ ਖੜ ਜਾ ਖੜ ਜਾ ਖੜ ਜਾ। ਇਹ ਤਾਂ ਸ਼ੁਕਰ ਕਰੋ ਇੱਧਰੋਂ ਪਤਾ ਲੱਗ ਗਿਆ। ਅੱਛਾ, ਪੱਕਾ ਹੀ ਚੋਰ ਹੈ ਮਿੱਤਰਾ, ਜਿਹੜਾ ਗੱਟਾ ਵੀ ਰੱਖ ਰੱਖਿਆ। ਗੱਟੇ 'ਚ ਹੀ ਲੈ ਕੇ ਜਾਂਦੇ ਆ, ਫਿਰ ਪੰਡ 'ਚ ਤਾਂ ਲੋਟ ਨਹੀਂ ਆਉਂਦਾ ਨਾ। ਪੋਚ ਕੇ ਪੋਚ ਕੇ ਪੋਚ ਕੇ ਆਵਾਜ਼ ਆਈ ਜਾਂਦੀ ਆ, ਆਈ ਜਾਂਦੀ ਆ ਆਵਾਜ਼। ਉਸ ਉਸ ਹੈਗੇ।
ਗੱਲ ਸੁਣ ਲੈ, ਪੱਤਰੀ ਨਾ ਲੱਗਣ ਦੇ ਰੇਟ ਘੱਟ ਲੱਗੂਗਾ।
ਉਹ ਨਹੀਂ ਨਹੀਂ, ਪੱਤਰੀ ਪੁੱਤਰੀ ਜੀ, ਕਿੰਨਾ ਕੁ ਰੇਟ ਘੱਟ ਲੱਗ ਜੂ? ਕੀ ਕਮਾਂਟਲ ਵੇਚਣਾ ਹੈ? ਵੇਚਣਾ ਤਾਂ ਵੀਹ ਕਿਲੋ ਹੈ।
ਵੀਹ ਕਿਲੋ ਨਹੀਂ, ਫੀਡ ਵਾਲਾ ਕਾਰ ਵਾਲੀ ਫੀਡ ਵਾਲਾ ਗੱਟਾ ਆਪਣੇ ਕੋਲ।
ਕਿੰਨਾ ਕੁ ਪੈ ਜੂ ਉਹਦੇ ਚ?
ਕਿੰਨਾ ਕੁ ਪੈ ਜੂ?
ਉਹੀ ਸੱਤ ਅੱਠ ਸੌ ਦਾ ਵੇਚਣਾ ਆਪਾਂ ਤਾਂ।
ਚੱਲ ਆਪਣੀ ਖੇਡ ਬਣ ਜੂ, ਖੇਡਾਂਗੇ।
ਹੋਰ ਖੇਡ ਲਾਂਗੇ ਹੱਥ ਨੇ।
ਚੁਗਲੋ ਚੁਗਲੋ।
ਹੂੰ
ਓਏ ਬਾਤ ਸੁਣੀ ਹੈ ਤੈਨੂੰ?
ਹਾਂ ਹਾਂ, ਸੁਣੀ ਆ ਮੈਨੂੰ ਵੀ। ਉਹ ਅੰਦਰੋਂ ਆਉਂਦੀ ਹੁੰਦੀ ਆਪਣੇ ਬਾਜ।
ਓਏ ਅੰਦਰ ਚਗਲੋ ਚਗਲੋ,
ਉਹ ਜੇ ਜਿਹਾ ਬੰਦਾ ਉਹ ਜੀ ਬਾਜ ਸੁਣਦੀ ਆ। ਉਹ ਮੈਨੂੰ ਤਾਂ ਐ ਸੁਣਿਆ ਪ੍ਰਮਾਤਮਾ ਅੰਦਰੋਂ ਕਹਿੰਦਾ ਵੀ ਚੁਗਲੋ ਚੁਗਲੋ ਪੁੱਤ ਚੁਗਲੋ। ਚਗਲੋ ਨਹੀਂ ਕਿਹਾ, ਚੁਗਲੋ ਕਿਹਾ।
ਮੈਂ ਤਾਂ ਚਗਲੋ ਸੁਣਿਆ।
ਓਏ ਫਿਰ ਉਹੀ ਗੱਲ, ਜਿਹੇ ਜਿਹਾ ਬੰਦਾ ਉਹੋ ਜੀ ਬਾਤ ਸੁਣਦੀ ਆ। ਇਹ ਰੱਬ ਬਾਜਾਂ ਮਾਰਦਾ ਹੁੰਦਾ ਬੰਦੇ ਨੂੰ ਚੰਗਾ ਮਾੜਾ ਟਾਈਮ ਕਰਨ ਲੱਗੇ, ਉਹ ਬਾਜ ਆਉਂਦੀ ਹੁੰਦੀ ਅੰਦਰੋਂ।
ਚੋਰ।
ਓਏ ਤੈਨੂੰ ਫੇਰ ਸੁਣਿਆ?
ਹਾਂ, ਮੈਨੂੰ ਵੀ ਸੁਣਿਆ ਯਾਰ ਉਹ, ਮੈਨੂੰ ਵੀ ਸੁਣਿਆ ਚੋਰ।
ਕਹਿੰਦਾ ਚੋਰ।
ਉਹ ਇਹ ਨਾ ਬੰਦੇ ਜਦੋਂ ਕੋਈ ਆਪਾਂ ਮਾੜਾ ਕੰਮ ਕਰਦੇ ਆ ਨਾ, ਉਹ ਪ੍ਰਮਾਤਮਾ ਲਾਹਨਤ ਪਾਉਂਦਾ ਬੰਦੇ ਨੂੰ।
ਹਾਂ, ਅੰਦਰੋਂ ਆਪੇ ਆਵਾਜ਼ ਆਉਂਦੀ ਹੈ।
ਹਾਂ, ਜਿਵੇਂ ਪਹਿਲੇ ਕਿਹੜਾ ਸੀ ਚੁਗਲੋ ਚੁਗਲੋ, ਹੁਣ ਚੋਰ ਆ ਗਿਆ, ਹੁਣ ਦੂਜੂ ਹੋ ਰਿਹਾ ਪ੍ਰਮਾਤਮਾ।
ਹਾਂ, ਚੋਰ ਆ।
ਬੰਦੇ ਫਿਰ ਦੋ ਪੱਖ ਹੁੰਦੇ ਨੇ ਅੰਦਰ, ਇੱਕ ਚੰਗਾ ਹੁੰਦਾ ਇੱਕ ਮਾੜਾ ਹੁੰਦਾ, ਉਹ ਹੁੰਦਾ ਇਹ। ਹੋਰ ਕੋਈ ਮੈਨੂੰ ਵੀ ਸੁਣੀ।
ਤੈਨੂੰ ਸੁਣਦਾ ਕਿ?
ਕੁੱਤੇ ਕਮੀਨੇ ਹਰਾਮਜ਼ਾਦੇ ਗੋਲੇ।
ਓਏ ਰੱਬ ਤੇ ਬੜਾ ਪੁੱਠੇ ਬੋਲਦੇ।
ਹਾਂ, ਤੈਨੂੰ ਵੀ ਸੁਣੀ ਕਿ ਬਾਜ?
ਹੋਰ
ਇਹ ਰੱਬ ਤਾਂ ਯਾਰ ਐਡਾ ਪੁੱਠਾ ਕਿਵੇਂ ਬੋਲਣ ਲੱਗ ਗਿਆ?
ਸਿੱਧੀਆਂ ਗਾਲਾਂ ਕੱਢੀਆਂ ਤੇ ਸ਼ਰਮ ਨਹੀਂ ਆਉਂਦੀ।
ਉਹੀ ਬਹਿ ਮੈਂ ਲੱਗਿਆ ਰਹਿ ਲੱਗਿਆ ਰਹਿ ਲੱਗਿਆ ਰਹਿ ਲੱਗਿਆ ਰਹਿ ਮੋਟੇ ਮੋਟੇ।
ਰੱਬ ਨਹੀਂ ਧਰਮਰਾਜ ਐ ਮੈਂ।
ਹਾਂ, ਤੈਨੂੰ ਵੀ ਸੁਣੀ।
ਧਰਮ ਰਾਜਾ ਕਹਿੰਦਾ ਮੈਂ।
ਓਏ ਨਾ ਨਾ, ਧਰਮ ਰਾਜ ਤਾਂ ਬਾਲਾ ਭੈੜਾ ਚੀਜ਼ ਆ, ਉਹ ਤਾਂ ਬਾਹਾਂ ਨੂੰ ਬਟਾ ਦੇ ਕੇ ਪੁੱਛਦਾ, ਮਰੇ ਨੂੰ ਮਿਲਦਾ, ਉਹ ਜਿਉਂਦਿਆਂ ਨੂੰ ਨਹੀਂ ਮਿਲਦਾ। ਕਮਲਾ ਉਹੀ ਵਹਿਮ ਆ ਆਪਣਾ, ਡਰਦੇ ਆ ਆਪਾਂ, ਡਰੀ ਜਾਂਦੇ ਆ। ਡਰਨਾ ਡਰਨਾ।
ਨਾ ਨਾ ਧਰਮਰਾਜ, ਤੁਹਾਨੂੰ ਨਰਕਾਂ 'ਚ ਥਾਂ ਨਹੀਂ ਲੱਭਣੀ, ਚੋਰਾਂ ਨੂੰ ਨਰਕਾਂ 'ਚ।
ਇਹ ਗੱਲ ਕੀ ਬਣ ਗਈ ਓਏ?
ਭਰਾਵਾ ਸੱਚੀ ਬੋਲੀ ਜਾਂਦਾ ਕਿ ਨਰਕਾਂ ਥਾਂ ਨੀ ਲੱਭਣੀ।
ਉਹ ਨਰਕ ਇੱਥਾਂ ਲੱਭੂ ਕਿਵੇਂ? ਨਰਕ ਤਾਂ ਭਰੇ ਪਏ ਐ, ਕੰਧਾਂ ਤੇ ਬੈਠੇ ਪਏ ਲੋਕ, ਕੰਧਾਂ ਤੇ ਪੈਰ ਧਰਨ ਨੂੰ ਥਾਂ ਨਹੀਂ ਉੱਥੇ,
ਇਹ ਪੰਜਾਬ ਵਾਲੇ ਅਮ, ਕੈਨੇਡਾ ਦੇ ਵਿੱਚ ਪੁਲਾਂ ਥੱਲੇ ਬੈਠੇ ਹਨਾ
ਉਹ ਹਾਲ ਹੈ। ਉਹ ਬਹਿ ਮੈਂ ਮੰਨਦਾ, ਤੂੰ ਚੁੱਪ ਕਰਕੇ ਚੁਗੀ ਚੱਲ, ਬੋਲ ਨਾ।
ਯਾਰ, ਉਹਦਾ ਡਰ ਚੱਲ ਕਰਨਾ।
ਉਹ ਨਾ ਡਰ ਯਾਰ, ਨਿੱਤ ਚੋਰੀਆਂ ਕਰਦਿਆਂ ਕਿਉਂ ਡਰੀ ਜਾਂਦਾ? ਫੜ ਲਾ ਫੁੱਟ।
ਅੱਛਾ ਯਾਰ, ਇੰਨੇ ਨਰਕਾਂ ਜਾਂਦੇ ਹੈਗੇ?
ਹਾਂ ਜਮਾ ਬਈ, ਬਾਹਲੀ ਭੀੜ ਹੈਗੀ।
ਕੋਈ ਸ਼ਰਮ ਨਹੀਂ, ਕੋਈ ਹਜਾ ਨਹੀਂ ਚੌਰਿਆਂ ਨੂੰ ਓਏ।
ਆ ਤਾਂ ਜਮੀ ਟੇਢਾ ਹੋ ਗਿਆ ਰੱਬ।
ਮੈਨੂੰ ਤਾਂ ਆਪ ਲੱਗਦਾ ਯਾਰ, ਏਡਾ ਟੇਢਾ ਤਾਂ ਨਹੀਂ ਹੁੰਦਾ ਰੱਬ ਹੈ।
ਉਹ ਯਾਰ ਤੂੰ ਮਰਵਾ ਨਾ ਦੇਈਂ ਯਾਰ, ਕਿੱਥੇ ਕਿੱਥੇ ਆ ਇਹ ਜਮੀ ਕੰਨ 'ਚ ਬੋਲੀ ਜਾਂਦਾ ਓਏ, ਇੰਨੇ ਨੇੜੇ ਖੜਾ ਪ੍ਰਮਾਤਮਾ।
ਕੰਜਰ ਦਾ ਮੈਨੂੰ ਲੱਗਦਾ ਆਪਾਂ ਚਲਮ ਜੀ ਪੀ ਕੇ ਆਏ ਸੀ, ਉਹਦੇ ਨਾਲ ਤਾਂ ਨਹੀਂ ਸੈੱਟ ਹੋ ਗਿਆ ਹੈ।
ਹਾਂ ਯਾਰ, ਜੇ ਬੂਫਰ ਨਹੀਂ ਲੱਗੇ ਹੁੰਦੇ ਕੰਨਾਂ 'ਚ
ਜਮਾ ਹੀ ਯਾਰ, ਜਮਾ ਸਪਸ਼ਟ ਬੋਲਦਾ, ਤੈਨੂੰ ਵੀ ਇਹੀ ਸੁਣਦਾ?
ਤੇ ਹੋਰ ਇਹ ਜਮੀ ਨੇੜੇ
ਮੈਂ ਕਿਤੇ ਮੇਰੇ ਅੰਦਰੋਂ ਹੀ ਆਵਾਜ਼ ਆਉਂਦੀ ਹੈ।
ਹੈਂ।
ਹਟਾ ਦੂੰ ਸੋਨੂ ਤਾਂ ਤੁਹਾਨੂੰ ਜਦੋਂ ਮੈਂ ਮਾਰੇ ਖੁੰਡੇ।
ਖੂਟੇ ਵੀ ਰੱਖਦਾ ਯਾਰ ਰੱਬ।
ਉਹ ਕਿਹੜੇ ਖੁੰਡੇ ਕੰਮ ਟੇਢਾ ਕਰੂ ਇਹ ਰੱਬ ਰੁੱਬ ਤੇਰਾ।
ਮੈਨੂੰ ਲੱਗਦਾ ਕਿਹੜਾ ਰੱਬ ਮਿਲਿਆ ਐਂ ਤਾਂ ਵੀਰਾ ਉੱਤੇ ਜ਼ਿਮੀਂਦਾਰ ਆਇਆ ਖੜਾ ਹੈ।
ਹੈਂ,
ਮੈਨੂੰ ਤਾਂ ਪੈ ਗਿਆ ਸ਼ੱਕ ਹੈ।
ਬਹਾਨਾ ਬਣਾ ਕੇ ਲਾਵਾਂਗੇ, ਦੇਖਿਆ ਪਿੱਛੇ ਵੇਖਾਂ।
ਬਹਾਨਾ ਤਾਂ ਹੁਣ ਕੋਈ ਨਹੀਂ ਲੱਗਦਾ ਬਿੱਲਾ, ਸਾਰੇ ਭੁੱਲ ਜਾ, ਜਾਂ ਤਾਂ ਛੁੱਟ ਪਾ ਤੇ ਜਾਂ ਆਹ ਲੈ ਰੱਬ ਕਾਹਨੂੰ ਸੀ ਤਾਂ ਜ਼ਿਮੀਂਦਾਰ ਬੋਲਦਾ।
ਬੈਠੇ ਰਹੋ, ਬੈਠੇ ਰਹੋ। ਹਾਂ, ਪਰਮਾਤਮਾ ਕਦੇ ਧਰਮ ਰਾਜ ਆ ਗਿਆ। ਖੜੇ ਹੋ ਜਾਓ, ਹੋ ਜਾਓ ਖੜੇ।
ਕਿਵੇਂ ਮੂੰਹ ਨਾ ਫਿਰ। ਹਾਂ, ਕੀ ਹਾਲ ਆ ਬਾਈ ਜੀ?
ਮੈਂ ਕਰਦਾ ਪੁਲਿਸ ਨੂੰ ਫੋਨ ਵੀ ਜਾ ਐਮਐਲਏ ਨੂੰ ਕਹਿ ਫੜ ਲੂ।
ਐਮਐਲਏ ਕਿਵੇਂ ਫੜ ਲੂ ਬਈ ਸਾਨੂੰ?
ਆ ਐਮਐਲਏ ਨੂੰ ਕਹਿਣਾ ਪੁਲਿਸ ਨੂੰ ਫੋਨ ਕਰ, ਫੜ ਲੂ ਉਹਨਾਂ ਨੂੰ।
ਨਹੀਂ ਨਹੀਂ ਜੀ, ਸਾਨੂੰ ਪੁਲਿਸ ਦੀ ਕੀ ਲੋੜ ਆ ਬਾਈ, ਇਸ ਤਾਂ ਉਹੀ ਫੜੇ ਫੜਾਏ ਆ ਰੱਬ ਦੇ ਮਾਰੇ ਬੰਦੇ।
ਕੱਲ ਕੋ ਮੂੰਹ ਲੁਕਾਉਣਾ? ਖੜ ਜਾਓ, ਇੱਧਰ ਆ ਜਾਓ।
ਉਹ ਖੋਲ ਲਾ, ਖੋਲ ਲਾ, ਕੋਈ ਤੇਰੇ ਕੱਲੇ ਦੀ ਬਾਹਲੀ ਇੱਜ਼ਤ ਨਹੀਂ, ਮੇਰੀ ਵੀ ਉੱਡੀ ਬਦਨਾਮੀ ਹੈ।
ਹਾਂ, ਕਿਹੜਾ ਪਿੰਡ ਆ ਤੁਹਾਡਾ ਬਿੱਲਿਆ?
ਪਿੰਡ ਤਾਂ ਜੀ ਸਾਡਾ ਬਸ ਆਹੀ ਆ, ਪਿੰਡਾਂ ਦੇ ਮੁੰਡੇ ਆ ਜੀ, ਪਿੰਡ ਹੀ ਪਿੰਡ ਹੈ।
ਹਾਂਜੀ
ਨਾ ਤੁਹਾਨੂੰ ਚੋਰੀਆਂ ਕਰਦੇ ਨੂੰ ਮੈਂ ਤਾਂ ਸਾਡੇ ਬੰਦੇ ਆਏ ਆ ਦਸ ਚੁਗਣ ਵਾਲੇ, ਮੈਂ ਤਾਂ ਉਹਨਾਂ ਨੂੰ ਹੱਥ ਨਹੀਂ ਲਾਉਣ ਦਿੱਤਾ ਵੀ ਮੈਂ ਕਿਹਾ ਮੇਰਾ ਨਰਮਾ ਨਹੀਂ ਚੁਗਣਾ ਤੁਸੀਂ।
ਅੱਛਾ ਜੀ। ਉਹ ਬਾਈ ਤਾਂ ਹੀ ਤਾਂ ਅਸੀਂ ਆ ਗਏ, ਅਸੀਂ ਕਿ ਕਿਸੇ ਜ਼ਿਮੀਂਦਾਰ ਦਾ ਨਰਮਾ ਖਰਾਬ ਹੋਈ ਜਾਂਦਾ, ਇਹਨੂੰ ਇਕੱਠਾ ਕਰਕੇ ਅਗਲੇ ਦੇ ਘਰੇ ਫੜਾਏ ਆਉਣੇ।
ਹਾਂ, ਮੈਂ ਬਿੱਲੂ ਨੂੰ ਕਿਹਾ ਸੁੱਕ ਕੇ ਕਾਲਾ ਹੋ ਜੂਗਾ, ਮੈਂ ਖੇਰ ਕੋਈ
ਓਏ ਨਾ ਨਾ ਲਿਆ ਕਰ ਵੀ ਬਾਈ ਜੀ, ਗਲਤ ਗੱਲ ਹੈ, ਗਲਤ ਗੱਲ ਹੈ
ਹਾਂ, ਤੂੰ ਬਿੱਲੂ ਨੂੰ ਕਿਹਾ ਵੀ ਸੁੱਕ ਕੇ ਕਾਲਾ ਹੋ ਜੂ, ਤੇ ਤੂੰ ਫਿਰ ਮੁੰਡੇ ਨੂੰ ਕੀ ਕਿਹਾ? ਇਹਨੂੰ ਕੀ ਨਾਂ ਲੈ ਕੇ ਕੀ ਕਿਹਾ ਵੀ ਨਹੀਂ ਬਾਈ?
ਬਾਈ।
ਜਿਵੇਂ ਇਹਨੂੰ ਤੈਨੂੰ ਬੁੱਲੂ ਬਿੱਲੂ ਕਿਹਾ, ਇਹਨੂੰ ਤੂੰ ਕੀ ਕਿਹਾ ਫਿਰ?
ਮੈਂ ਤਾਂ ਕੁਛ ਹੀ ਨਹੀਂ ਕਿਹਾ ਬਾਈ ਇਹਨੂੰ ਤਾਂ ਮੈਂ ਕੁਛ।
ਨਾ ਨਾ, ਜਿਵੇਂ ਉਹ ਨਹੀਂ ਕਹਿੰਦੇ ਬਿੱਲੂ ਨਾ ਕੰਮ ਕਰ ਬਿੱਲੂ, ਹਰੇਕ ਜਵਾਕ ਨੂੰ ਨੀ ਕਹਿੰਦੇ ਨਾ ਬਿੱਲੂ ਨਾ ਬਿੱਲੂ, ਉਹ ਨਾ ਤਾਂ ਕੁਝ ਹੋਰ ਹੈ।
ਹਾਂ ਬਿੱਲ, ਇਹ ਬਿੱਲ ਉਵੇਂ ਬਾਈ, ਉਵੇਂ ਓ ਜ਼ਿਮੀਂਦਾਰਾ, ਓਏ ਮੰਨ ਜਾ ਓਏ,
ਨਹੀਂ, ਤੁਸੀਂ ਆਹ ਆ ਆ ਮੇਰੇ ਭਲਾਈ ਵੀ ਨਰਮਾ ਜ਼ਿਮੀਂਦਾਰ ਦਾ ਖਰਾਬ ਹੋਈ ਜਾਂਦਾ ਹੈ।
ਆਏ ਨਾ ਕਰ
ਨੇੜੇ ਪਿੰਡ ਆ ਸਾਡਾ ਤਾਂ।
ਓਏ,
ਨੇੜੇ ਕਿੱਥੇ ਦੱਸੋ ਤੁਹਾਨੂੰ ਮੈਂ ਤੁਹਾਨੂੰ ਮੈਂ ਕੱਢਤਾ ਜਾਂ ਮੈਂ ਕਰਦਾ ਤੁਹਾਡਾ ਹਿਸਾਬ ਚ।
ਦੂਰੋਂ ਅੱਜ ਤਾਂ ਰਾਜਸਥਾਨ ਚੋਂ ਆਏ ਜੀ।
ਤੁਸੀਂ ਜੇ ਕੁਦਰਤੀ ਰਾਜਸਥਾਨ ਚੋਂ ਇੰਨੀ ਦੂਰ ਚੋਰੀ ਕਰਨ ਆ ਗਏ, ਓਏ ਸਾਡੇ ਗੰਗਾ ਨਗਰ ਵੀ ਕੱਲ ਨਰਮਾ ਚੁਗਿਆ ਗਿਆ ਰਿਸ਼ਤੇਦਾਰਾਂ ਦਾ, ਮੈਂ ਤਾਂ ਤਾਂ ਗੇੜਾ ਮਾਰਨ ਗਿਆ, ਉਹਨਾਂ ਦੇ ਤਾਂ ਨੀ ਤੁਸੀਂ ਚੁੜੇ ਚੁਗਿਆ।
ਉਹ ਇੰਨੀ ਦੂਰ ਯਾਰ ਅਸੀਂ ਕਿਵੇਂ ਜਾਵਾਂਗੇ ਬਾਈ ਯਾਰ, ਅਸੀਂ ਤਾਂ ਅੱਜ ਤਾਂ ਨੇੜੇ ਦੀ ਆ ਬਾਈ ਯਾਰ, ਇਸ ਤਾਂ ਗਲਤੀ ਹੋ ਗਈ, ਤਾਂ ਖੇਡਣ ਵਾਲੇ ਮੁੰਡੇ
ਸੋਹਣਾ ਫੋਟਾ ਵੇਖੀ ਜੀ ਆਇਆ ਕਰਦੇ ਚੁਗੀ ਜਾਗੇ।
ਨਾ ਨਾ, ਗਲਤੀ ਹੋ ਗਈ ਪੁੱਤ, ਗਲਤੀ ਭੁਗਤਣੀ ਵੀ ਪਊਗੀ, ਐ ਨਹੀਂ ਗਲਤੀਆਂ ਐ ਤਾਂ ਮਾਫ ਕਰ ਕਰਕੇ।
ਬਾਈ ਯਾਰ। ਆ ਲੈ ਤੇਰਾ ਲਿਆ ਕੀ ਫੜਾਉਣਾ, ਤੂੰ ਸਾਨੂੰ ਤੇਰੀ ਚਾਦਰ ਫੜਾ ਸੀ ਤੈਨੂੰ ਨਰਮਾ।
ਨਾ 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 ਨਾ, ਜਾਂ ਤਾਂ ਇਹ ਨਰਮਾ ਸਾਰਾ ਚੁੱਕ ਕੇ ਅਸਲ ਦੇ ਵਿੱਚ ਨਾ ਮੈਂ ਮੰਨਣਾ ਹੀ ਨਹੀਂ, ਮੈਂ ਤਾਂ ਮੰਨਦਾ ਹੀ ਨਹੀਂ ਹੁੰਦਾ। ਮੈਂ ਤਾਂ ਬਹੁਤ ਅੜਬ ਜੱਟ ਆ, ਮੈਂ ਤਾਂ ਬਹੁਤ ਚੰਦਰਾ। ਸਾਡੇ ਦਸ ਨਾ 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 ਹੁਣ ਨਹੀਂ, ਇਹ ਇਹ ਭੁਗਤਣੀਆਂ ਪੈਣਗੀਆਂ ਤੁਹਾਨੂੰ, ਭੁਗਤਣੀਆਂ ਪੈਣਗੀਆਂ ਤੁਸੀਂ।
ਉਹ ਬਜ਼ੁਰਗੋ। ਨਹੀਂ ਨਹੀਂ ਬਜ਼ੁਰਗੋ, ਨਹੀਂ ਭੁਗਤੀ।
ਮੈਂ
ਓਏ ਸਾਡੇ ਸਾਡੇ ਮਾਂ ਪਿਓ ਦਾ ਮੂੰਹ ਕਾਲਾ ਹੋ ਜੂ।
ਹੈਂ ਤੁਹਾਡਾ ਮੂੰਹ ਮਾਂ ਪਿਓ ਦਾ ਕਾਲਾ ਕੀ, ਇਹਦਾ ਤਾਂ ਹੋਇਆ ਹੀ ਪਿਆ, ਤੇਰਾ ਵੀ ਹੋਣ ਵਾਲਾ ਹੀ ਹੈ, ਬਸ ਖੜ ਜਾ।
ਓਏ ਉਹਦਾ ਉਵੇਂ ਨਹੀਂ ਜੀ, ਬਦਨਾਮੀ ਨਾਲ ਮੂੰਹ ਕਾਲਾ ਹੋ।
ਇਹ ਬਦਨਾਮੀ ਨਾਲ ਬਦਨਾਮੀਆਂ ਤੁਸੀਂ ਪਹਿਲਾਂ ਕਾਹਦੇ ਵਾਸਤੇ ਚੋਰੀਆਂ ਕਰਦੇ ਫਿਰਦੇ ਹੋ ਕਮਲਿਓ?
ਬਦਨਾਮੀ ਬਦਨਾਮੀ
ਹੈਂ, ਤੁਸੀਂ ਮੈਨੂੰ ਊਂ ਦੱਸ ਦਿੰਦੇ ਵੀ ਵੀ ਮੈਨੂੰ ਰੁਪਈਏ ਚਾਹੀਦੇ, ਘਰੇ ਆ ਜਾਂਦੇ ਤੁਸੀਂ ਮੇਰੇ।
ਚੱਲ ਆ ਲਓ ਜੀ ਨਰਮਾ, ਫਿਰ ਦੇ ਦੋ ਹਜ਼ਾਰ ਰੁਪਿਆ।
ਸਾਨੂੰ ਕੋਈ ਕੰਮ ਨਹੀਂ।
ਹੈਂ ਵਾਹ ਓਏ, ਬੜੇ- ਬੜੇ ਬੇਸ਼ਰਮ, ਤੂੰ ਤਾਂ ਸਕਿੰਟ ਹੀ ਨਹੀਂ
ਹਜ਼ਾਰ ਰੁਪਿਆ ਚਾਹੀਦਾ, ਦੇ
ਹਾਂ, ਦੋ ਹਜ਼ਾਰ ਰੁਪਏ ਚਾਹੀਦੇ ਜੀ, ਦੀਵਾਲੀ ਹੈ।
ਲਾਇਆ ਮੰਨਣ ਲੱਗੇ।
ਦਿਓ।
ਵਾਹ ਓਏ ਤੇਰੇ, ਅਰੇ ਦੀਵਾਲੀ ਕਰਕੇ ਤੁਸੀਂ ਚੋਰੀਆਂ ਕਰਦੇ ਫਿਰਦੇ ਹੋ,
ਅਸੀਂ ਤਾਂ ਖੇਡਣ ਵਾਲੇ ਮੁੰਡੇ ਆ ਜੀ, ਖੇਡਣ ਖਾਤਰ ਪੈਸੇ ਇਕੱਠੇ ਕਰ।
ਫਿਰ ਖਾਈ ਜੀ। ਹਾਂ,
ਬੜਾ ਬੁਰੇ
ਖੇਡਣ ਵਾਲੇ ਹੋ?
ਖੇਡਣ ਵਾਲੇ ਜੀ,
ਹਾਲ ਆ ਸਾਡਾ ਤਾਂ, ਪੁੱਛੋ ਨਾ ਜੀ। ਬਸ ਤਾਂ ਇਸ ਆ ਐਡੇ ਕੱਚੇ ਚੋਰ ਕਦੇ ਦੇਖੇ ਹੋਣਗੇ ਤੁਸੀਂ?
ਬੜੇ ਔਖੇ।
ਅੱਛਾ ਜੀ,
ਹੋ ਤਾਂ ਹੀ ਤਾਂ ਫੜੇ ਗਏ
ਹਾਂਜੀ
ਖੇਡਣ ਵਾਲੇ ਹੋ। ਖੜ ਜਾ, ਮੈਂ ਪੁੱਤ ਫਿਰ ਤਾਂ ਫੇਰ ਤਾਂ ਮੈਂ ਖੜ ਜਾ, ਮੈਂ ਤੁਹਾਡੀ ਵੀਡੀਓ ਪਾਉਣਾ ਯਾਰ, ਫੇਰ ਮੈਨੂੰ ਨਹੀਂ ਪਤਾ ਸੀ।
ਆ। ਆ ਸਾਡੇ ਕੋਲ ਤਾਂ ਜੀ ਆ ਲੈ, ਇਹ ਚ ਕਿੰਨਾ ਕੁ ਨਰਮਾ ਪਈ ਜੀ? ਦੋ ਕਿਲੋ ਨਰਮ।
ਹਾਂ
ਓਏ ਲੱਖ ਦੀਆਂ ਲਾਹਨਤਾਂ ਸਰਕਾਰੇ ਤੇਰੇ ਤੇ। ਖੜ ਜਾ ਇੱਕ ਮਿੰਟ, ਮੈਂ ਫੇਰ ਤੁਹਾਡੇ ਨਾਲ ਆ।
ਹਾਂ
ਮੈਨੂੰ ਨਹੀਂ ਪਤਾ ਸੀ ਵੀ ਪਲੇਅਰ ਮੁੰਡਿਆਂ ਨੂੰ ਵੀ ਨਸ਼ਾ, ਪਲੇਅਰ ਮੁੰਡਿਆਂ ਨੂੰ ਚੋਰੀਆਂ।
ਹਾਂਜੀ, ਅਸੀਂ ਤਾਂ
ਮੈਨੂੰ ਐ ਸੀ ਕਿਤੇ ਨਸ਼ੇ ਵਾਸਤੇ ਆ।
ਨਹੀਂ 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 ਜੀ, ਅਸੀਂ ਤਾਂ ਨਸ਼ਾ ਪੱਤਾ ਨਹੀਂ ਕਰਦੇ ਜੀ।
ਹਾਂ, ਅਸੀਂ ਖੇਡਣ
ਨਹੀਂ
ਇਹਦੇ ਚ
ਵਾਲੇ ਯਾਰ, ਖੇਡਣ ਵਾਲੇ
ਫੇਰ
ਇਹਦੇ ਚ ਇਹਦੇ ਚ ਦੇਖ ਲਓ ਕਿੰਨਾ ਕੁ ਨਰਮਾ ਪੈ ਜਾਊਗਾ ਜੀ, ਕਿੰਨਾ ਕੁ ਨਰਮਾ ਇਹਦੇ ਚ ਪੈ ਜਾਊਗਾ ਦੱਸ ਦੋ ਤੁਸੀਂ।
ਨਹੀਂ ਜੀ,
ਇਹ ਚ ਕਿਲੋ ਨਹੀਂ ਪੈਂਦਾ, ਕਿਲੋ ਇਹਦੇ ਚ, ਦੋ ਕਿਲੋ ਨਰਮਾ ਕਿੰਨੇ ਦਾ ਹੋਇਆ? ਅੱਸੀ ਰੁਪਏ ਦਾ ਨਰਮਾ।
ਅਸੀਂ ਉਹਨਾਂ ਲਈ ਖੇਡਣਾ
ਤੇ ਜਿਹੜਾ ਹੋ ਤੇ ਗੱਟਾ ਭਰ ਰੱਖਿਆ ਸੀ ਪੁੱਤ ਤੁਸੀਂ।
ਨਹੀਂ ਜੀ, ਉਹ ਕਿਸੇ ਦਾ ਹੋਊਗਾ।
ਨਾ ਮੈਂ ਹੁਣ ਤੁਹਾਡੇ ਨਾਲ ਆ, ਹੁਣ ਮੈਂ ਤੁਹਾਡੇ ਨਾਲ ਆ। ਮੈਨੂੰ ਐ ਸੀ ਕਿਤੇ ਨਸ਼ੇ ਪੱਤੇ ਵਾਲੇ ਹੋ, ਜਾਂ ਨਸ਼ੇ ਪੱਤੇ ਵਾਲੇ ਉਹਦਾ ਮੈਂ ਹੱਡ ਤੋੜ ਦਿੰਦਾ ਲੰਮੇ ਪਾ ਕੇ।
ਨਹੀਂ ਜੀ,
ਨਹੀਂ,
ਹੁਣ ਤੁਸੀਂ ਦੱਸਿਆ ਵੀ ਮੁੰਡੇ ਖੇਡਣ ਵਾਲੇ ਹੋ,
ਨਹੀਂ ਜੀ, ਖੇਡਣ ਵਾਲੇ ਮੁੰਡੇ ਆ ਜੀ।
ਖੇਡਣ ਵਾਲੇ ਆ ਜੀ, ਖੇਡਣ ਵਾਲੇ ਆ।
ਖੇਡਣ ਵਾਲੇ।
ਹਾਂਜੀ
ਹਾਂਜੀ ਹਾਂਜੀ,
ਇੱਕ ਮਿੰਟ ਪੁੱਤ, ਮੈਂ ਤੁਹਾਨੂੰ ਕੋਈ ਨਹੀਂ, ਮੈਂ ਤੁਹਾਡੇ ਨਾਲ ਆ।
ਅਸੀਂ ਵੀ ਤੁਹਾਡੇ ਨਾਲ ਆ ਜੀ। ਫੇਰ
ਹਾਂ
ਅਸੀਂ ਤੁਹਾਡੇ ਨਾਲ ਹੈ ਜੀ।
ਦੱਸੋ ਜੀ, ਤੁਹਾਡਾ ਨਰਮਾ ਤੁਹਾਨੂੰ ਲੇਬਰ ਨਹੀਂ ਮਿਲਦੀ, ਤੈਨੂੰ ਤਾਂ ਦੱਸੋ ਤੁਹਾਨੂੰ ਜੀ।
ਹਾਂਜੀ,
ਨਹੀਂ ਨਹੀਂ, ਲੇਬਰ ਤਾਂ ਪੁੱਤ ਆਪਣੇ ਦਸ ਬੰਦੇ ਬੈਠੇ ਆ ਘਰੇ।
ਤੇ ਫਿਰ ਚੁਕਾਇਆ ਕਿਉਂ ਨਹੀਂ ਜੀ?
ਮੈਂ ਕਿਹਾ ਹੱਥ ਨਹੀਂ ਲਾਉਣ ਦਿੰਦਾ ਮੈਂ ਕਿਸੇ ਨੂੰ।
ਤਾਂ ਹੀ ਅਸੀਂ ਆਏ ਸੀ ਜੀ।
ਕਿਉਂ ਨਹੀਂ ਹੱਥ ਲਾਉਣ ਦਿੰਦੇ?
ਮੈਂ ਕਿਹਾ ਮੈਂ ਆਪਦੇ ਨਰਮ ਨੂੰ ਹੀ ਬੀਜਿਆ, ਤੁਸੀਂ ਕਿਵੇਂ ਚੁਗ ਲਓਗੇ?
ਹਾਂ
ਉਹ ਹੁੰਦੀ ਆ ਅੱਡੋ ਅੱਡੀ ਬਈ ਬੰਦੇ ਦੀ ਸੋਚ ਜੀ, ਕੀ ਕਹਿ ਸਕਦੇ ਆ, ਬਥੇਰੇ ਭੰਤੇ ਲੋਕ ਰਹਿੰਦੇ ਆ। ਤੁਹਾਡੀ ਆਪਦੀ ਕੋਈ ਸੋਚ ਹੋਣੀ ਹੈ ਜੀ, ਸਾਡੀ ਆਪਦੀ ਹੈ ਜੀ।
ਮੈਂ
ਆਪਦੀ ਹੁੰਦੀ ਹੈ ਜੀ ਸੋਚ, ਕਿਸੇ ਦੀ ਕਿਹਜੀ ਹੁੰਦੀ, ਕਿਸੇ ਦੀ ਕਿਹਜੀ ਹੁੰਦੀ ਹੈ ਜੀ।
ਕੋਈ ਨਹੀਂ ਪੁੱਤ, ਕੋਈ ਨਹੀਂ। ਮੈਨੂੰ ਤਾਂ ਬਹੁਤ ਦੁੱਖ ਲੱਗਿਆ ਵੀ ਮੇਰੇ ਦੇਸ਼ ਦੇ ਅੰਦਰ ਪਲੇਅਰਾਂ ਨੂੰ, ਉਹ ਪਰਮਾਤਮਾ ਕਿਹੜਾ ਯੁੱਗ ਆ ਗਿਆ, ਉਹ ਪਲੇਅਰ ਮੁੰਡਿਆਂ ਨੂੰ ਚੋਰੀਆਂ ਕਰਕੇ ਕੰਮ
ਹਾਂ ਹਾਂਜੀ ਹਾਂਜੀ
ਹਾਂਜੀ ਹਾਂਜੀ, ਹਾਂ
ਕਰਨਾ ਪੈ ਰਿਹਾ।
ਹਾਂ, ਅੱਜ ਤਾਂ
ਹਾਂਜੀ ਹਾਂਜੀ।
ਮੈਂ ਖੜ ਜਾ,
ਅੱਜ ਤਾਂ ਜੀ ਦਿਨ ਰਾਤ ਖੇਡਦੇ ਹੀ ਰਹਿੰਦੇ ਆ।
ਹੋਰ ਜੀ,
ਮੈਂ
ਹਾਂ
ਤਾਂ ਹੀ ਤਾਂ ਕੰਮਾਂ ਤੇ ਹੋ ਗਏ ਜੀ, ਖੇਡਦੇ ਸੀ।
ਆ ਸਰਕਾਰੇ, ਉਹ ਸਰਕਾਰੇ ਦੇਖ ਕੀ ਜੋ ਨੌਜਵਾਨ ਮੁੰਡੇ ਮੇਰੇ ਖੇਤ ਆ, ਨੌਜਵਾਨ ਵਿਚਾਰੇ ਮੇਰੇ ਖੇਤ, ਇਹਨਾਂ ਦੇ ਨਾਲ ਆ ਮੈਂ, ਇਹਨਾਂ ਨੂੰ ਵੀ ਵਿਚਾਰੇ ਪਲੇਅਰ ਮੁੰਡੇ ਖੇਡਣ ਵਾਲੇ ਮੁੰਡਿਆਂ ਨੂੰ ਚੋਰੀ ਕਰਨੀ ਪੈ ਰਹੀ ਹੈ।
ਹਾਂਜੀ,
ਕੀ ਕਰ ਰਹੇ ਹੋ ਤੁਸੀਂ ਲੀਡਰ? ਵੋਟਾਂ ਲੈ ਜਾਂਦੇ ਹੋ, ਸਾਂਭ ਰਹੇ ਹੋ ਤੁਸੀਂ ਪਲੇਅਰਾਂ ਨੂੰ।
ਖੇਡ ਕੀ ਦੱਸਾਂਗੇ।
ਆਹ ਦੇਖ, ਆਹ ਮੁੰਡੇ ਪਲੇਅਰ ਵਿਚਾਰੇ ਆਪਦੀ ਰੋਟੀ ਲਈ, ਆਪਦੇ ਖੇਡਣ ਲਈ ਕਹਿੰਦੇ ਅਸੀਂ ਚੋਰੀ ਕਰ ਰਹੇ ਹਾਂ ਖੇਡਣ ਵਾਸਤੇ।
ਹਾਂਜੀ
ਹਾਂਜੀ,
ਪੁੱਤ ਆਹ ਦੱਸੋ ਆਪਣੇ ਵੀਡੀਓ 'ਚ ਤੁਸੀਂ ਕੀ ਖੇਡਣਾ ਹੈ?
ਹਾਂਜੀ ਹਾਂਜੀ ਹਾਂ,
ਆ ਦੀਵਾਲੀ ਆ ਗਈ, ਜੂਏ ਖੇਡਦੇ ਜੀ।
ਦੀਵਾਲੀ ਦੂਆ ਜੂਆ ਖੇਡਣਾ ਜੀ।
ਜੂਆ?
ਹਾਂਜੀ,
ਸੌਰੀ ਸੌਰੀ, ਇਹ ਮੇਰੇ ਸਾਲੇ ਕੁੱਤੇ ਗੋਲੇ ਕਮੀਨੇ, ਮੈਂ ਆਖਿਆ ਕਿਤੇ ਸਾਲੇ ਕੋਈ ਗਰਾਊਂਡ ਗਰਾਊਂਡ ਵਾਲੇ ਪਲੇਅਰ ਆ, ਤੂੰ ਤਾਂ ਬੜੇ ਹਰਾਮੀ ਹੋ, ਇਹਦੇ ਨਾਲ ਤਾਂ ਨਸ਼ੇ ਵਾਲੇ ਨਿਕਲੇ ਆਉਂਦੇ। ਤਾਂ ਚੰਗੇ ਨਸ਼ਾ ਛਡਾਇਆ ਤਾਂ ਜਾਂਦਾ, ਜੂਆ ਕਿਵੇਂ ਛਡਾਇਆ ਜਾਊ ਬੰਦੇ ਤੋਂ?
ਉਹ ਬੱਬਾ ਉਹ ਤੁਹਾਨੂੰ ਉਹੀ ਤਾਂ ਆਖੀ ਜਾਂਦੇ ਵੀ ਖੇਡਦੇ ਸੀਗੇ ਤਾਂ ਹੀ ਤਾਂ ਕਿੱਤਿਆਂ ਤੇ ਹੋ ਗਿਆ, ਖੇਡ ਖੇਡ ਕੇ ਪੱਟੇ ਗਏ ਘਰ।
ਖੇਡਣ ਆਏ ਸੀ, ਖੇਡਣ ਵਾਲੇ ਆ ਜੀ, ਉਹਨਾਂ ਗੱਲ ਹੀ ਨਹੀਂ ਮੰਨੀ। ਹਾਂ
ਅੱਛਾ, ਖੇਡ ਖੇਡ ਕੇ ਪੱਟੇ ਗਏ ਤਾਂ ਚੋਰੀਆਂ ਤੇ ਆ ਗਏ।
ਹਾਂ, ਅਸੀਂ ਤਾਂ ਰੋਈ ਜਾਂਦੇ ਤੁਹਾਨੂੰ,
ਹਾਂਜੀ ਹਾਂਜੀ,
ਆਪਦਾ ਘਰ ਕੁਰਜਾ ਪਲੇਟ ਤੇ
ਸਾਰਾ ਕੁਝ ਪਲੇਟ ਤੇ ਝੋਲਿਆਂ ਤੇ ਹੋ ਗਏ।
ਭਾਂਡੇ ਵੇਚਦੇ ਜੀ
ਨਹੀਂ, ਭਾਂਡੇ ਵੇਚ ਕੇ ਆਏ ਨਹੀਂ।
ਉਹ ਨਹੀਂ ਨਹੀਂ, ਇਹ ਤਾਂ ਰਹਿੰਦੇ ਆ ਮੇਰੇ ਵੀ
ਤੇਰੇ ਵੀ ਤੇਰੇ ਵੀ ਕਿਹਾ ਕੋਈ ਗੱਲ ਨਹੀਂ, ਹੁਣ ਨਹੀਂ ਪੁੱਤ ਵੇਚਦੇ।
ਇਹਦੇ ਰਹਿੰਦੇ ਆ ਮੇਰੇ ਵੀ ਅੱਗੇ।
ਹੁਣ ਜਦੋਂ ਤੁਸੀਂ ਜੇਲ੍ਹ ਜਾਓਗੇ ਤੁਹਾਨੂੰ ਉਹ ਕੀ ਘੱਟੋ ਘੱਟ ਆ ਚੋਰੀ ਦੀ ਪੰਜ ਸੌ ਸਾਲ ਦੀ ਸਜ਼ਾ।
ਐਡੀ ਤਾਂ ਨਹੀਂ ਕੋਈ ਸਜ਼ਾ ਜੀ, ਬਥੇਰੇ ਵਾਰੀ ਅੰਦਰ ਗਏ ਆ।
ਐਡੀ ਨਹੀਂ ਹੁੰਦੀ।
ਨਹੀਂ, ਛੋਟੀ ਹੁੰਦੀ
ਆਹੀ ਤਾਂ ਗੱਲਾਂ, ਚੋਰ ਤੁਸੀਂ ਤਾਂ ਚਾਂਬਲੇ ਬੈਠੇ। ਕਿੰਨੇ ਵਾਰੀ ਚੋਰੀਆਂ ਕਰਦੇ ਫੜੇ ਗਏ ਪਹਿਲਾਂ?
ਬਾਜੀ, ਖੇਡਣ ਖਾਤਰ ਹੀ ਬਸ
ਬਸ।
ਨਾ ਨਾ ਨਾ, ਹੁਣ ਮੈਂ ਬਖਸ਼ਦਾ ਨਹੀਂ। ਮੈਨੂੰ ਐ ਸੀ ਕਿਤੇ ਪਹਿਲਾਂ ਤਾਂ ਤੁਸੀਂ ਮੈਨੂੰ ਬੁੱਧੂ ਬਣਾਇਆ ਵੀ ਅਸੀਂ ਪਲੇਅਰ ਆ, ਮੈਂ ਤੁਹਾਡੀ ਨੈਟ ਤੇ
ਗਾਹ ਹੋ ਜਾ
ਨਹੀਂ ਜੀ, ਹੈ ਤਾਂ ਪਲੇਅਰ ਹੀ ਜੀ,
ਵੀਡੀਓ
ਹੈ ਤਾਂ ਪਲੇਅਰ ਹੀ ਜੀ, ਪਰ ਇਹ ਛੋਟੀ ਗੇਮ ਵੱਡੀ ਹੈ।
ਪਲੇਅਰ ਹੀ ਹੁੰਦਾ ਜੀ ਪਲੇਅਰ। ਪਲੇਅਰ ਕੋਈ ਗੇਮ ਛੋਟੀ ਵੱਡੀ ਨਹੀਂ ਹੁੰਦੀ ਜੀ, ਹੁੰਦੀ ਨੀਤ ਬੰਦੇ ਦੀ ਛੱਡੀ ਛੋਟੀ ਆ।
ਆ ਆ ਕਾਦੀ ਪਲੇਅਰ ਹੈ ਵੇ ਜੂਏ ਵਾਲਾ? ਜੂਏ ਖੜਾਉਣ ਵਾਸਤੇ ਤੁਸੀਂ ਤਾਂ ਮੇਰਾ ਸਾਰਾ ਨਰਮਾ ਚੱਕ ਦਿੰਦੇ। ਨਾ
ਨਹੀਂ ਸਾਰਾ ਤਾਂ ਜੀ ਆ ਬਾਈ ਆ ਕਿੰਨਾ ਕੁ ਲੈ ਜਾਂਗੇ ਜੀ ਬਾਈ ਜੀ?
ਆ ਤਾਂ ਨਰਮਾ ਜੇ ਕੁਦਰਤੀ ਤੌਰ ਤੇ ਤਾਂ ਮੈਨੂੰ ਰੱਬ ਨੇ ਇਹ ਨਾ ਗੇੜਾ ਵੱਜਦਾ, ਰੱਬ ਸਬੱਬੀ ਇੱਧਰ ਹੀ, ਤੁਸੀਂ ਤਾਂ ਚੱਕ ਦਿੰਦੇ, ਪਲੇਟ ਦਿੰਦੇ, ਕੀ ਪਤਾ ਕਿੰਨਾ ਚਿਰ ਚੁਗਣ ਲੱਗਣਾ ਸੀ। ਅਜੇ ਲੱਗੇ ਹੀ ਸੀ ਤੁਸੀਂ ਤਾਂ ਚੁਗਣ ਪਾਂ ਤੇ ਮੋਛੇ।
ਓਏ ਅਸੀਂ ਕਿਹੜਾ ਉਹ ਇੰਨਾ ਕਿੰਨਾ ਕੁ ਚੁੱਕ ਲੈਂਦਾ ਜੀ, ਕਿਹੜਾ ਪੰਡ ਲੈ ਜਾਂਦੀ ਸੀ।
ਚਲ ਜਿੰਨਾ ਚੁ ਹਾਂਜੀ, ਉਹ ਜਿੰਨਾ ਚੁਗਿਆ ਜੀ ਉਹਨੇ ਲੇਬਰ ਦੇ, ਚੱਲ ਜਿੰਨਾ ਚੁਗਿਆ ਉਹਨੇ ਪੈਸੇ ਦੇ।
ਹਾਂ ਚਲੋ ਸਾਨੂੰ ਜਾਣ ਦਿਓ ਜੀ।
ਉਹ ਜੋ ਪੈਸੇ ਵੀ ਦਿਓ ਤੁਹਾਨੂੰ, ਮੈਂ ਖੜਤਾ ਜਾ ਸਰਪੰਚ ਕੋਲੇ ਲੈ ਕੇ ਜਾਣਾ ਤੁਹਾਡੇ।
ਉਹ ਜੀ ਸੋਡਾ ਨਰਮਾ ਚੁਗਿਆ, ਕੋਈ ਪੈਸੇ ਤਾਂ ਬਣਦੇ ਐ, ਘੰਟਾ ਲਾਇਆ।
ਸਰਪੰਚ ਕੋਲੇ ਕਾਹਤੋਂ ਕਾਹਤੋਂ ਸਰਪੰਚ ਕੋਲੇ ਕੀ ਕਰ ਜੂਗਾ ਜੀ?
ਹਾਂਜੀ
ਸਰਪੰਚ ਸਾਨੂੰ ਜਲੀਲ ਕਰੂਗਾ ਵੱਧ ਤੋਂ ਵੱਧ।
ਹਾਂ, ਦੇਖੋ ਸਰਪੰਚ ਕੋਲੇ ਜਾਵਾਂਗੇ,
ਉਹ ਤੁਸੀਂ ਆਪ ਇੱਥੇ ਹੀ ਕਰ ਲਓ। ਹੈ ਇਹਨੂੰ ਸਾਡੇ ਕੋਲੇ ਪੰਜੀ ਨਹੀਂ ਨਾ ਤੁਹਾਨੂੰ ਦੇਣ ਨੂੰ, ਨਾ ਕੋਈ ਪੰਚਾਇਤ ਨੂੰ ਦੇਣ ਨੂੰ, ਕੱਖ ਨਹੀਂ।
ਸਰਪੰਚ ਕੋਲੇ ਜਾਵਾਂਗੇ, ਸਾਡਾ ਨਾਮ ਪੁੱਛੂ, ਪਿੰਡ ਦਾ ਨਾਮ ਪੁੱਛੂਗਾ ਸਾਡੇ ਕੋਲ।
ਬਸ ਕੱਲਾ ਤੂੰ ਆਇਆ, ਨਾਲੇ ਤੈਨੂੰ ਹਰੇਕ ਦੀ ਜਿਹਦੇ ਨੂੰ ਬੰਦਾ ਪੁੱਛੂ ਨਾ ਤੇਰੀ ਚਾਹ ਪੀ ਕੇ ਜਾਏ ਕੋਈ ਘਰੇ ਵਾਲਾ ਪੁੱਛ ਕਰੂ ਕੀ ਗੱਲ ਬਣ ਗਈ ਸੀ ਬਲਵੰਤ ਸਿਆਂ, ਕੀ ਗੱਲ ਬਣ ਗਈ ਸੀ ਫਲਾਨਾ ਸਿਆਂ, ਤੇਰਾ ਲਹੂ ਪੀਲੂ ਪਿੰਡ ਕਿਤੇ, ਤੂੰ ਆਹ ਗੱਲ ਹੀ ਠੱਪ ਕਰ ਦੇ,
ਹਾਂ ਹਾਂ, ਸੌ ਨਹੀਂ ਦੇਣਾ। ਹਾਂ ਹਾਂ
ਵਾਹ, ਬਹੁਤ ਇੱਕ ਗੱਲ ਹੈ, ਚੋਰ ਬੰਦਿਆਂ ਦਾ ਦਿਮਾਗ ਬਹੁਤ ਹੁੰਦਾ।
ਤੁਹਾਡਾ ਖਰਚੇ ਵਧੂ ਬਾਈ ਜੀ। ਇਹ ਤਾਂ ਗੱਲ ਦੱਸ ਕੇ ਜੇ ਤੁਸੀਂ ਪਰਦਾ ਪਾ ਦੋ।
ਹਾਂ ਵੀ ਅਗਲਾ ਮੈਨੂੰ ਪੁੱਛਣ ਆਇਆ ਕਰੂ, ਮੈਂ ਚਾਹ ਪਿਉਣੀ ਪਿਆ ਕਰੂਗੀ, ਹਨਾ?
ਹਾਂਜੀ ਹਾਂਜੀ, ਰਿਸ਼ਤੇਦਾਰ ਫੋਨ ਅੱਡ ਕਰਨਗੇ।
ਹਾਂ
ਕੋਈ ਗੱਲ ਨਹੀਂ ਪੁੱਤ, ਮੈਂ ਤਾਂ ਸ਼ੌਕੀਨ ਹੀ ਇਹ ਚੀਜ਼ਾਂ ਦਾ ਵੀ ਮੇਰੇ ਕੋਲ ਅਗਲਾ ਪਾ ਕੇ ਪੁੱਛੇ ਵੀ ਗੱਲ ਕੀ ਹੋ ਗਈ ਸੀ। ਤੇ ਆਹ ਤਾਂ ਮੈਨੂੰ ਤਾਂ ਬਹਾਨਾ ਲੱਭ ਗਿਆ ਵੀ ਚੋਰੀ ਕਰਦੇ, ਮੈਂ ਤੁਹਾਡਾ ਤੇ ਸਾਰਾ ਨਰਮਾ ਪਾਉਂਗਾ। ਇਹ ਤਾਂ ਨਜ਼ਾਰਾ ਹੈਗਾ। ਮੇਰੀ ਸੁਣ ਲੈ ਗੱਲ, ਜਿਹੜਾ ਆ ਇੱਧਰਲਾ ਆ ਕਿੱਲਾ ਚੰਗਾ ਸੀ, ਉਹ ਕਿੱਲਾ ਮਾੜਾ ਉਧਰਲਾ, ਉਹ ਸਾਰਾ ਤੁਹਾਡੇ ਤੇ ਪਾਉਂਗਾ ਹੁਣ।
ਹਾਂ ਓਏ ਸਾਡੇ ਤੇ ਚਾਹੇ ਇੱਕ ਲੱਖ ਰੁਪਿਆ ਪਾ ਦੇ, ਪਰਚਾ ਕਟਾਇਆ।
ਹਾਂ
ਸਰਕਾਰ ਕਿਤੇ ਵੀ ਨਹੀਂ ਐ ਕਹਿੰਦੀ ਵੀ ਇਹਨਾਂ ਤੋਂ ਲੱਖ ਰੁਪਿਆ ਦੇ ਦੂਗਾ ਫਲਾਨਾ ਸਿਓ, ਇਹ ਨਹੀਂ ਕਹਿੰਦੀ ਸਰਕਾਰ।
ਦੇ ਤਾਂ
ਉਹ ਤਾਂ ਮੈਂ ਜਿੱਦੇ ਤੇ ਠੀਕ ਹੈ ਨਹੀਂ ਕੇਸ ਚੱਲੀ ਜਾਊਗਾ, ਚੱਲੀ ਜਾਊਗਾ, ਚੱਲੀ ਜਾਊਗਾ।
ਤੁਹਾਡੇ ਤੁਹਾਡਾ ਮਾਂ ਪਿਓ ਦੇਊ ਆ ਕੇ ਉਹਨਾਂ ਤੋਂ ਲਓ।
ਓਏ ਮਾਂ ਪਿਓ ਤਾਂ ਸਾਨੂੰ ਪਹਿਲਾਂ ਹੀ ਬੇਦਖਲ ਕਰੀ ਬੈਠਾ ਜੀ।
ਹਾਂ, ਅਸੀਂ ਘਰੋਂ ਬਾਹਰ ਐ, ਪਿੰਡੋਂ ਵੀ ਬਾਹਰ ਕੱਢਤਾ ਸੀ, ਅਸੀਂ ਨਲਕੇ ਪੱਟ ਲਏ ਲੋਕਾਂ ਦੇ।
ਹਾਂ ਕੱਖ ਹੀ ਨਹੀਂ ਛੱਡਿਆ
ਹਾਂ,
ਮੇਰੇ ਸਾਲੇ ਜਮਾ ਡਿਫਾਲਟਰ ਕੇਸ ਹੋ।
ਹੋਰ ਟੂਟੀਆਂ ਵੇਚ ਵੇਚ ਖਾ ਗਏ, ਟੂਟੀਆਂ ਵੇਚ ਵੇਚ ਖਾ ਗਏ।
ਜਮਾ ਜੀ, ਇਸ ਤਾਂ ਜਮਾ ਹੀ ਡਿਫਾਲਟਰ ਕੇਸ ਹੈ।
ਤੇ ਫਿਰ ਤੁਸੀਂ ਜੂਆ ਨਾ ਖੇਡੋ ਪੁੱਤ, ਗੱਲ ਕਾਹਦੀ ਵੀ ਤੁਸੀਂ ਜੂਆ ਜ਼ਰੂਰੀ ਖੇਡਣਾ?
ਉਹ ਸਾਨੂੰ ਆਦਤ ਲੱਗੀ ਪਈ ਹੈ ਜਿਵੇਂ ਲੱਤ ਲੱਗ ਗਈ।
ਓਏ ਲੱਤ ਲੱਗ ਗਈ ਜੀ।
ਨਾ ਨਾ, ਲੱਤ ਨਹੀਂ ਲੱਗੀ ਤੁਹਾਡੇ, ਆਹ ਲੱਤਾਂ ਭਾਲਦੇ ਤੁਸੀਂ, ਆਹ ਲੱਤਾਂ, ਆਹ ਆਹ ਲੱਤ ਜਿੰਨਾ ਚਿਰ ਤੁਹਾਡੇ ਪੈਂਦੀਆਂ ਨਹੀਂ ਨਾ, ਉਹਨਾਂ ਚਿਰ ਤੁਸੀਂ ਲੋਟ ਨਹੀਂ ਉਹਦੇ।
ਕੁੱਟ ਲੋ ਜੀ, ਕੁੱਟ ਕੁੱਟ ਲੋ ਜੀ, ਕੁੱਟ ਕਿੰਨਾ ਕੁੱਟ ਲੋ, ਕੁੱਟ ਲੋ ਜੀ ਫਿਰ ਹੈ,
ਨਾ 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 ਪੁੱਤ, ਕੋਈ ਨਹੀਂ, ਮੈਂ ਫਿਰ ਕੁੱਟ ਖਾਣੀ ਆ।
ਕੁੱਟ ਲੋ ਜੀ। ਹੋਰ ਜੀ ਦੋ ਵੱਧ ਤੋਂ ਵੱਧ ਪੰਜ ਜਣੇ ਕੁੱਟ ਲਓਗੇ, ਸਿੱਧੀ ਗੱਲ ਆ।
ਹੈਲੋ, ਆ ਪੁੱਤ ਓਏ, ਆਪਣੇ ਤਾਂ ਖੇਤ ਨਰਮਾ ਚੁਗੀ ਜਾਂਦੇ ਸੀ ਤੇ ਇੱਥੇ ਬੈਠਾ ਰਹੇ, ਹੱਲਣਾ ਹੱਲਣਾ।
ਨਹੀਂ ਨਹੀਂ, ਮੈਂ ਤਾਂ ਖੜਾ ਹੈਗਾ।
ਤੇ ਚਾਰ ਬੰਦੇ ਲਿਆਓ, ਚੰਗੀਆਂ ਡਾਂਗਾਂ ਲਿਆਓ। ਇੱਕ ਤਾਂ ਜਿਹੜੀਆਂ ਆਪਣੇ ਨੌਰੇ ਚ ਗੇਟ ਨਾਲ ਲੱਗੀ ਪਈ ਐ, ਉਹ ਉਹ ਲਿਆ, ਉਹ ਲਿਆ, ਉਹ ਦੋ, ਹਾਂ ਇਹ ਦੋ ਬਿੱਟੂ ਕਾ ਡਾਂਗਾਂ ਬੜਾ ਚੰਗੀਆਂ ਬਲਗਾ ਤੇ ਇਹਨਾਂ ਦੀ ਨੇਰੀ ਠਾਉਣੀ ਐ।
ਛੱਡ ਦੇ ਝੋਲੇ।
ਤੁਸੀਂ ਹਰਾਂ, ਤੁਸੀਂ ਅਸੀਂ ਜ਼ਿਮੀਂਦਾਰ ਪਤੰਦਰੋਂ ਪਾਲਦੇ ਆਂ ਤੇ ਤੁਸੀਂ ਆ ਕੇ ਚੁੱਕ ਕੇ ਲੈ ਗਏ ਹੈ।
ਹੋਰ ਜੀ।
ਹੋਰ ਜੀ, ਪਤੰਦਰ ਬੜੇ ਬੇਸ਼ਰਮ ਚੋਰ ਐ। ਮੈਂ ਤਾਂ ਜ਼ਿੰਦਗੀ 'ਚ ਚੋਰ, ਪਹਿਲੀ ਗੱਲ ਤਾਂ ਤੁਸੀਂ ਸਕਿੰਟ 'ਚ ਹੀ ਮੰਨ ਗਏ। ਕੰਜਰ ਦੇ ਇਹੋ ਜਿਹੇ ਮੈਂ ਚੋਰ ਹੀ ਨਹੀਂ ਦੇਖੇ ਵੀ ਹਾਂਜੀ ਹਾਂਜੀ ਮੰਨ ਲੈ। ਤੁਸੀਂ ਜਿਹੜੀ ਗੱਲ ਮੰਨਦੇ ਹੋ ਸਕਿੰਟ 'ਚ ਤੁਸੀਂ ਮੰਨ ਜਾਂਦੇ।
ਓ ਯਾਰ ਜੀ ਜੀ ਛਿੱਤਰ ਖਾ ਕੇ ਹੀ ਮੰਨਣੀ ਸੀਗੀ ਜੀ, ਉਹ ਪਹਿਲਾਂ ਹੀ ਮੰਨ ਜਾਓ।
ਨਾ ਨਾ, ਛੱਤਰ ਤੁਹਾਡੇ ਬਲਾਵੇਂ ਕੱਢੂਗਾ। ਚੋਰ ਹੀ ਤੁਹਾਡੀ ਨਾ ਜਿਹੜੀ ਆਹ ਲੱਗੀ ਹੋਈ ਐ ਲੱਤ, ਇਹ ਅੱਜ ਹਟੂਗੀ।
ਹਾਂਜੀ।
ਬੁੜੇ ਸਿਰੇ ਚੜੀ ਨੇ ਦੋ ਤਿੰਨ ਵਾਰ।
ਹੁੜਕੂ ਨੇ ਆਏ।
ਉਹ ਲੁੱਟ ਲੁੱਟ ਲਿਆ ਓਏ, ਉਹ ਲੋਕ ਉਹ ਲੋਕ ਲੁੱਟ ਲਿਆ ਮੈਨੂੰ ਓਏ। ਤੁਹਾਡੇ ਤੁਹਾਡੇ ਕੀੜੇ ਪੈਣ ਚੋਰਾਂ, ਕੀੜੇ ਪੈਣ, ਮੈਂ ਤਾਂ ਝੋਲੀਆਂ ਤੂੰ।
ਅੱਡ ਲਾ, ਅੱਡ ਲਾ। ਆ ਜਾ, ਆ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਓਏ ਤੁਹਾਡੇ ਓਏ ਚੋਰਾ ਮਰ ਜਾਓ ਤੁਸੀਂ ਓਏ। ਇੱਕ ਦਾ ਨਾਂ ਬਿੱਲੂ, ਮੈਨੂੰ ਪਤਾ ਬਿੱਲੂ ਚੋਰ। ਪਿੰਡ ਕਿਹੜਾ ਪਿੰਡ ਤੁਹਾਡੇ ਪੁੱਤ, ਪਿੰਡ ਕਿਹੜਾ?
ਆ ਜੀ ਯਾਰ। ਯਾਰ ਰੋਦੂ ਐ।
ਮੇਰੇ ਸਾਲਿਆਂ।
有人。